ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਗੈਜਟਸ ਦੇ ਨਵੇਂ ਐਪੀਸੋਡ ਦੇ ਵਿੱਚ ਅੱਜ AirPods ਦੀ ਗੱਲ ਕਰਨੀ ਸੀ। Samsung ਦੇ ਨਵੇਂ AirPods ਜਿਹੜੇ ਆਏ ਨੇ, ਬਹੁਤ ਬਜਟ ਫਰੈਂਡਲੀ ਨੇ ਔਰ ਸੰਸਕਾਰ ਤੋਂ ਜਾਣ ਲੈਣੇ ਇਹਦੇ ਫੀਚਰਸ ਕੀ ਨੇ।
ਹੈਲੋ ਜੀ, ਸਾਡੇ Samsung ਦੇ Buds 3 FE ਆਏ ਆ, ਫੈਨ ਐਡੀਸ਼ਨ ਆਉਂਦੇ ਆ ਬੇਸਿਕਲੀ। ਇੱਕ Samsung ਦੇ Buds 3 Pro ਆਉਂਦੇ ਆ, Pro series ਆਈ ਥੀ ਪਹਿਲੇ, ਹੁਣ ਕੰਪਨੀ ਨੇ ਫੈਨ ਐਡੀਸ਼ਨ ਕੱਢੇ ਹੋਏ ਆ। ਐਕਚੁਅਲੀ ਕੀ ਹੁੰਦਾ ਨਾ, Buds 3 Pro same, actually design ਤਾਂ ਸੇਮ ਥਾ ਬੇਸਿਕਲੀ ਉਹਨਾਂ ਦਾ, ਬਟ ਕਿਆ ਥਾ ਨਾ, ਉਹਨਾਂ ਦਾ ਪ੍ਰਾਈਸ ਸੈਗਮੈਂਟ ਨਾ ਜ਼ਿਆਦਾ ਥਾ ਥੋੜਾ, ਮਤਲਬ 15 ਕੇ ਸੈਗਮੈਂਟ ਹਜ਼ਾਰ ਕੇ ਰੇਂਜ 'ਚ ਥਾ, 15-20 ਹਜ਼ਾਰ ਦੇ ਰੇਂਜ 'ਚ। ਤਾਂ ਕਈ ਵਾਰ ਕੀ ਹੁੰਦਾ ਥਾ ਨਾ, ਕਸਟਮਰਾਂ ਨੂੰ ਮਤਲਬ ਨਹੀਂ, ਮਤਲਬ ਅਫੋਰਡੇਬਲ ਨਹੀਂ ਹੁੰਦੇ ਥੇ। ਤਾਂ ਕੰਪਨੀ ਨੇ ਕੀ ਕੀਤਾ, ਉਹ ਸੇਮ ਡਿਜ਼ਾਈਨ ਵਿੱਚ ਸਾਡੇ Samsung ਦੇ Buds 3 FE ਕੱਢੇ ਹੋਏ ਹੈ। ਦੇਖੋ, ਜੇ ਇਹਨਾਂ ਦੀ ਗੱਲ ਕਰਾਂਗੇ ਤਾਂ ਸੇਮ ਇਹ ਐਜ਼ ਅ ਲਾਈਟ weight ਵੀ ਬਹੁਤ ਹੈ। ਦੇਖੋ, ਤੁਸੀਂ ਜੇ ਅਗਰ ਕੰਨ 'ਚ ਵੇਅਰ ਕਰੋਗੇ ਤਾਂ ਮਤਲਬ ਕਿਸੇ ਟਾਈਪ ਦਾ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਕੁਝ ਕੰਨ 'ਚ ਲਗਾਏ ਹੋਏ ਆ। ਈਵਨ ਇਹਨਾਂ ਦੀ ਬਾਕੀ ਗੱਲ ਕਰੋਗੇ, ਇਹਦੇ 'ਚ ANC ਆਉਂਦਾ ਹੈ, ਐਕਟਿਵ ਨੋਇਸ ਕੈਂਸਲੇਸ਼ਨ ਹੈ, ਤੇ ਮਤਲਬ ਕੋਈ ਵੀ ਇੰਟਰਪਸ਼ਨ ਨਹੀਂ ਹੋਏਗੀ ਕਿਸੇ ਵੀ ਮਿਊਜ਼ਿਕ 'ਚ। ਈਵਨ ਜੇ ਸਪੀਕਰ ਦੀ ਗੱਲ ਕਰੋਗੇ ਤਾਂ ਵੀ ਮਤਲਬ ਟੌਪ ਕਲਾਸ ਦੇ ਸਪੀਕਰ ਮਿਲਦੇ ਆ ਜਿਹੜੇ ਤੁਹਾਨੂੰ Buds 3 Pro 'ਚ ਮਿਲਦੇ। ਤੇ ਤਾਂ ਮਤਲਬ ਇਹ ਅੰਡਰ 10,000 ਦੇ ਬਜਟ 'ਚ ਤੁਹਾਨੂੰ ਮਤਲਬ 20,000 ਰੁਪਏ ਦੇ ਬਜਟ ਵਾਲੇ feel and look and feel ਆਏਗਾ। ਈਵਨ ਡਿਜ਼ਾਈਨ ਬਹੁਤ ਅੱਛਾ ਹੈ। ਇੱਕ ਵਾਰ ਡਿਜ਼ਾਈਨ ਦੇਖੋ ਤੁਸੀਂ, ਕਲਰ ਦਾ ਜਿਹੜਾ ਮਿਕਸਚਰ ਹੈ ਇਹਦਾ, ਇਹ ਬਹੁਤ ਅੱਛਾ ਹੈ। ਤੇ ਇਹ ਵੈਸੇ ਤਾਂ ਦੇਖੋ 12-13 ਹਜ਼ਾਰ ਦੇ ਹੈ, ਬਟ ਤੁਸੀਂ ਜਿੱਦਾਂ Samsung ਦੇ ਮਤਲਬ ਕੋਈ ਪ੍ਰੋਡਕਟ ਹੈ, ਉਹਦੇ ਨਾਲ ਪਰਚੇਸ ਕਰਦੇ ਹੋ ਤਾਂ ਇਹਦੇ 'ਚ 4000 ਰੁਪਏ ਦਾ ਮੈਕਸਿਮਮ ਡਿਸਕਾਊਂਟ ਹੈ, ਤਾਂ ਇਹ 8-9 ਹਜ਼ਾਰ ਰੁਪਏ ਦੇ ਕਰੀਬ ਦੇ ਪੈਂਦੇ ਹੈ। ਤੇ ਤੁਸੀਂ ਇੱਕ ਵਾਰ ਇਹਨੂੰ ਐਕਸਪਲੋਰ, ਮਤਲਬ ਯੂਜ਼ ਕਰਨੇ ਲਈ ਤੁਸੀਂ ਕਿਸੇ ਵੀ Samsung store ਜਾ ਸਕਦੇ ਹੋ। ਵੈਸੇ ਤਾਂ ਸਾਡਾ ਸਟੋਰ ਹੈ let's connect, sector 22, Chandigarh. ਤੇ ਬਾਕੀ ਤੁਸੀਂ ਆਓ, ਇੱਕ ਵਾਰ ਐਕਸਪਲੋਰ ਕਰੋ ਇਹਨਾਂ ਨੂੰ, Samsung Buds 3 FE ਨੂੰ।
ਸੋ Samsung ਦੇ AirPods ਦੇ ਫੀਚਰਸ ਸੰਸਕਾਰ ਨੇ ਦੱਸ ਦਿੱਤੇ ਨੇ। ਹੋਰ ਵੀ ਜਿਹੜੇ ਫੀਚਰਸ ਹੋਣਗੇ, ਉਹਦੇ ਬਾਰੇ ਅਪਡੇਸ਼ਨ ਜਿਹੜੀ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਦਿੰਦੇ ਰਵਾਂਗੇ। Samsung ਦੇ ਸਟੋਰ ਤੋਂ ਹੀ ਕੀ ਕੁਝ ਨਵਾਂ ਆਉਂਦਾ, ਇਹਦੇ ਬਾਰੇ ਤੁਸੀਂ ਸਾਡੇ ਨਾਲ ਜੁੜੇ ਰਹੋ। Let's connect ਜਿਹੜਾ ਸਟੋਰ ਹੈ ਇਹਨਾਂ ਦਾ, ਤੇ ਉੱਥੇ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗੈਜਟਸ ਦੇ ਜਿਹੜੇ ਨੇ ਅਪਡੇਸ਼ਨ ਦਵਾਂਗੇ, ਫੀਚਰਸ ਦੱਸਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਗੈਜਟਸ ਦੇ ਨਵੇਂ ਐਪੀਸੋਡ ਦੇ ਵਿੱਚ ਅੱਜ AirPods ਦੀ ਗੱਲ ਕਰਨੀ ਸੀ। Samsung ਦੇ ਨਵੇਂ AirPods ਜਿਹੜੇ ਆਏ ਨੇ, ਬਹੁਤ ਬਜਟ ਫਰੈਂਡਲੀ ਨੇ ਔਰ ਸੰਸਕਾਰ ਤੋਂ ਜਾਣ ਲੈਣੇ ਇਹਦੇ ਫੀਚਰਸ ਕੀ ਨੇ।
ਹੈਲੋ ਜੀ, ਸਾਡੇ Samsung ਦੇ Buds 3 FE ਆਏ ਆ, ਫੈਨ ਐਡੀਸ਼ਨ ਆਉਂਦੇ ਆ ਬੇਸਿਕਲੀ। ਇੱਕ Samsung ਦੇ Buds 3 Pro ਆਉਂਦੇ ਆ, Pro series ਆਈ ਥੀ ਪਹਿਲੇ, ਹੁਣ ਕੰਪਨੀ ਨੇ ਫੈਨ ਐਡੀਸ਼ਨ ਕੱਢੇ ਹੋਏ ਆ। ਐਕਚੁਅਲੀ ਕੀ ਹੁੰਦਾ ਨਾ, Buds 3 Pro same, actually design ਤਾਂ ਸੇਮ ਥਾ ਬੇਸਿਕਲੀ ਉਹਨਾਂ ਦਾ, ਬਟ ਕਿਆ ਥਾ ਨਾ, ਉਹਨਾਂ ਦਾ ਪ੍ਰਾਈਸ ਸੈਗਮੈਂਟ ਨਾ ਜ਼ਿਆਦਾ ਥਾ ਥੋੜਾ, ਮਤਲਬ 15 ਕੇ ਸੈਗਮੈਂਟ ਹਜ਼ਾਰ ਕੇ ਰੇਂਜ 'ਚ ਥਾ, 15-20 ਹਜ਼ਾਰ ਦੇ ਰੇਂਜ 'ਚ। ਤਾਂ ਕਈ ਵਾਰ ਕੀ ਹੁੰਦਾ ਥਾ ਨਾ, ਕਸਟਮਰਾਂ ਨੂੰ ਮਤਲਬ ਨਹੀਂ, ਮਤਲਬ ਅਫੋਰਡੇਬਲ ਨਹੀਂ ਹੁੰਦੇ ਥੇ, ਤਾਂ ਕੰਪਨੀ ਨੇ ਕੀ ਕੀਤਾ, ਉਹ ਸੇਮ ਡਿਜ਼ਾਈਨ ਵਿੱਚ ਸਾਡੇ Samsung ਦੇ ਬਡਸ 3 FE ਕੱਢੇ ਹੋਏ ਹੈ। ਦੇਖੋ, ਜੇ ਇਹਨਾਂ ਦੀ ਗੱਲ ਕਰਾਂਗੇ ਤਾਂ ਸੇਮ ਇਹ ਐਜ਼ ਅ lightweight ਵੀ ਬਹੁਤ ਹੈ। ਦੇਖੋ, ਤੁਸੀਂ ਜੇ ਅਗਰ ਕੰਨ 'ਚ ਵੇਅਰ ਕਰੋਗੇ ਤਾਂ ਮਤਲਬ ਕਿਸੇ ਟਾਈਪ ਦਾ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਕੁਝ ਕੰਨ 'ਚ ਲਗਾਏ ਹੋਏ ਆ। ਈਵਨ ਇਹਨਾਂ ਦੀ ਬਾਕੀ ਗੱਲ ਕਰੋਗੇ, ਇਹਦੇ 'ਚ ANC ਆਉਂਦਾ ਹੈ, ਐਕਟਿਵ ਨੋਇਸ ਕੈਂਸਲੇਸ਼ਨ ਹੈ ਤੇ ਮਤਲਬ ਕੋਈ ਵੀ ਇੰਟਰਪਸ਼ਨ ਨਹੀਂ ਹੋਏਗੀ ਕਿਸੇ ਵੀ ਮਿਊਜ਼ਿਕ 'ਚ। ਈਵਨ ਜੇ ਸਪੀਕਰ ਦੀ ਗੱਲ ਕਰੋਗੇ ਤਾਂ ਵੀ ਮਤਲਬ ਟੌਪ ਕਲਾਸ ਦੇ ਸਪੀਕਰ ਮਿਲਦੇ ਆ, ਜਿਹੜੇ ਤੁਹਾਨੂੰ ਬਡਸ 3 Pro 'ਚ ਮਿਲਦੇ। ਤੇ ਤਾਂ ਮਤਲਬ ਇਹ ਅੰਡਰ 10,000 ਦੇ ਬਜਟ 'ਚ ਤੁਹਾਨੂੰ ਮਤਲਬ 20,000 ਰੁਪਏ ਦੇ ਬਜਟ ਵਾਲੇ feel and look and feel ਆਏਗਾ। ਈਵਨ ਡਿਜ਼ਾਈਨ ਬਹੁਤ ਅੱਛਾ ਹੈ। ਇੱਕ ਵਾਰ ਡਿਜ਼ਾਈਨ ਦੇਖੋ ਤੁਸੀਂ, ਕਲਰ ਦਾ ਜਿਹੜਾ ਮਿਕਸਚਰ ਹੈ ਇਹਦਾ, ਇਹ ਬਹੁਤ ਅੱਛਾ ਹੈ। ਤੇ ਇਹ ਵੈਸੇ ਤਾਂ ਦੇਖੋ 12-13 ਹਜ਼ਾਰ ਦੇ ਹੈ, ਬਟ ਤੁਸੀਂ ਜਿੱਦਾਂ Samsung ਦੇ ਮਤਲਬ ਕੋਈ ਪ੍ਰੋਡਕਟ ਹੈ, ਉਹਦੇ ਨਾਲ ਪਰਚੇਜ਼ ਕਰਦੇ ਹੋ ਤਾਂ ਇਹਦੇ 'ਚ 4000 ਰੁਪਏ ਦਾ ਮੈਕਸਿਮਮ ਡਿਸਕਾਊਂਟ ਹੈ, ਤਾਂ ਇਹ 8-9 ਹਜ਼ਾਰ ਰੁਪਏ ਦੇ ਕਰੀਬ ਦੇ ਪੈਂਦੇ ਹੈ। ਤੇ ਤੁਸੀਂ ਇੱਕ ਵਾਰ ਇਹਨੂੰ ਐਕਸਪਲੋਰ, ਮਤਲਬ ਯੂਜ਼ ਕਰਨੇ ਲਈ ਤੁਸੀਂ ਕਿਸੇ ਵੀ Samsung store ਜਾ ਸਕਦੇ ਹੋ। ਵੈਸੇ ਤਾਂ ਸਾਡਾ ਸਟੋਰ ਹੈ let's connect, sector 22, Chandigarh. ਤੇ ਬਾਕੀ ਤੁਸੀਂ ਆਓ, ਇੱਕ ਵਾਰ ਐਕਸਪਲੋਰ ਕਰੋ ਇਹਨਾਂ ਨੂੰ, Samsung Buds 3 FE ਨੂੰ।
ਸੋ Samsung ਦੇ AirPods ਦੇ ਫੀਚਰਸ ਸੰਸਕਾਰ ਨੇ ਦੱਸ ਦਿੱਤੇ ਨੇ। ਹੋਰ ਵੀ ਜਿਹੜੇ ਫੀਚਰਸ ਹੋਣਗੇ, ਉਹਦੇ ਬਾਰੇ ਅਪਡੇਸ਼ਨ ਜਿਹੜੀ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਦਿੰਦੇ ਰਵਾਂਗੇ। Samsung ਦੇ ਸਟੋਰ ਤੋਂ ਹੀ ਕੀ ਕੁਝ ਨਵਾਂ ਆਉਂਦਾ, ਇਹਦੇ ਬਾਰੇ ਤੁਸੀਂ ਸਾਡੇ ਨਾਲ ਜੁੜੇ ਰਹੋ। Let's connect ਜਿਹੜਾ ਸਟੋਰ ਹੈ ਇਹਨਾਂ ਦਾ, ਤੇ ਉੱਥੇ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗੈਜਟਸ ਦੇ ਜਿਹੜੇ ਨੇ ਅਪਡੇਸ਼ਨ ਦਵਾਂਗੇ, ਫੀਚਰਸ ਦੱਸਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਗੈਜਟਸ ਦੇ ਨਵੇਂ ਐਪੀਸੋਡ ਦੇ ਵਿੱਚ ਅੱਜ AirPods ਦੀ ਗੱਲ ਕਰਨੀ ਸੀ। Samsung ਦੇ ਨਵੇਂ AirPods ਜਿਹੜੇ ਆਏ ਨੇ, ਬਹੁਤ ਬਜਟ ਫਰੈਂਡਲੀ ਨੇ ਔਰ ਸੰਸਕਾਰ ਤੋਂ ਜਾਣ ਲੈਣੇ ਇਹਦੇ ਫੀਚਰਸ ਕੀ ਨੇ।
ਹੈਲੋ ਜੀ, ਸਾਡੇ Samsung ਦੇ Buds 3 FE ਆਏ ਆ, ਫੈਨ ਐਡੀਸ਼ਨ ਆਉਂਦੇ ਆ ਬੇਸਿਕਲੀ। ਇੱਕ Samsung ਦੇ Buds 3 Pro ਆਉਂਦੇ ਆ, Pro series ਆਈ ਥੀ ਪਹਿਲੇ, ਹੁਣ ਕੰਪਨੀ ਨੇ ਇਹ ਫੈਨ ਐਡੀਸ਼ਨ ਕੱਢੇ ਹੋਏ ਆ। ਐਕਚੁਅਲੀ ਕੀ ਹੁੰਦਾ ਨਾ, Buds 3 Pro same, actually design ਤਾਂ ਸੇਮ ਥਾ ਬੇਸਿਕਲੀ ਉਹਨਾਂ ਦਾ, ਬਟ ਕਿਆ ਥਾ ਨਾ, ਉਹਨਾਂ ਦਾ ਪ੍ਰਾਈਸ ਸੈਗਮੈਂਟ ਨਾ ਜ਼ਿਆਦਾ ਥਾ ਥੋੜਾ, ਮਤਲਬ 15 ਕੇ ਸੈਗਮੈਂਟ ਹਜ਼ਾਰ ਕੇ ਦੇ ਰੇਂਜ 'ਚ ਥਾ, 15-20 ਹਜ਼ਾਰ ਦੇ ਰੇਂਜ 'ਚ। ਤਾਂ ਕਈ ਵਾਰ ਕੀ ਹੁੰਦਾ ਥਾ ਨਾ, ਕਸਟਮਰਾਂ ਨੂੰ ਮਤਲਬ ਨਹੀਂ, ਮਤਲਬ ਅਫੋਰਡੇਬਲ ਨਹੀਂ ਹੁੰਦੇ ਥੇ, ਤਾਂ ਕੰਪਨੀ ਨੇ ਕੀ ਕੀਤਾ, ਉਹ ਸੇਮ ਡਿਜ਼ਾਈਨ ਵਿੱਚ ਸਾਡੇ Samsung ਦੇ Buds 3 FE ਕੱਢੇ ਹੋਏ ਹੈ। ਦੇਖੋ, ਜੇ ਇਹਨਾਂ ਦੀ ਗੱਲ ਕਰਾਂਗੇ ਤਾਂ ਸੇਮ ਇਹ ਐਜ਼ ਅ lightweight ਵੀ ਬਹੁਤ ਹੈ। ਦੇਖੋ, ਤੁਸੀਂ ਜੇ ਅਗਰ ਕੰਨ 'ਚ ਵੇਅਰ ਕਰੋਗੇ ਤਾਂ ਮਤਲਬ ਕਿਸੇ ਟਾਈਪ ਦਾ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਕੁਝ ਕੰਨ 'ਚ ਲਗਾਏ ਹੋਏ ਆ। ਈਵਨ ਇਹਨਾਂ ਦੀ ਬਾਕੀ ਗੱਲ ਕਰੋਗੇ, ਇਹਦੇ 'ਚ ANC ਆਉਂਦਾ ਹੈ, ਐਕਟਿਵ ਨੋਇਸ ਕੈਂਸਲੇਸ਼ਨ ਹੈ ਤੇ ਮਤਲਬ ਕੋਈ ਵੀ ਇੰਟਰਪਸ਼ਨ ਨਹੀਂ ਹੋਏਗੀ ਕਿਸੇ ਵੀ ਮਿਊਜ਼ਿਕ 'ਚ। ਈਵਨ ਜੇ ਸਪੀਕਰ ਦੀ ਗੱਲ ਕਰੋਗੇ ਤਾਂ ਵੀ ਮਤਲਬ ਟੌਪ ਕਲਾਸ ਦੇ ਸਪੀਕਰ ਮਿਲਦੇ ਆ, ਜਿਹੜੇ ਤੁਹਾਨੂੰ Buds 3 Pro 'ਚ ਮਿਲਦੇ। ਤੇ ਤਾਂ ਮਤਲਬ ਇਹ ਅੰਡਰ 10,000 ਦੇ ਬਜਟ 'ਚ ਤੁਹਾਨੂੰ ਮਤਲਬ 20,000 ਰੁਪਏ ਦੇ ਬਜਟ ਵਾਲੇ feel and look and feel ਆਏਗਾ। ਈਵਨ ਡਿਜ਼ਾਈਨ ਬਹੁਤ ਅੱਛਾ ਹੈ। ਇੱਕ ਵਾਰ ਡਿਜ਼ਾਈਨ ਦੇਖੋ ਤੁਸੀਂ, ਕਲਰ ਦਾ ਜਿਹੜਾ ਮਿਕਸਚਰ ਹੈ ਇਹਦਾ, ਇਹ ਬਹੁਤ ਅੱਛਾ ਹੈ। ਤੇ ਇਹ ਵੈਸੇ ਤਾਂ ਦੇਖੋ 12-13 ਹਜ਼ਾਰ ਦੇ ਹੈ, ਬਟ ਤੁਸੀਂ ਜਿੱਦਾਂ Samsung ਦੇ ਮਤਲਬ ਕੋਈ ਪ੍ਰੋਡਕਟ ਹੈ, ਉਹਦੇ ਨਾਲ ਪਰਚੇਜ਼ ਕਰਦੇ ਹੋ ਤਾਂ ਇਹਦੇ 'ਚ 4000 ਰੁਪਏ ਦਾ ਮੈਕਸਿਮਮ ਡਿਸਕਾਊਂਟ ਹੈ, ਤਾਂ ਇਹ 8-9 ਹਜ਼ਾਰ ਰੁਪਏ ਦੇ ਕਰੀਬ ਦੇ ਪੈਂਦੇ ਹੈ। ਤੇ ਤੁਸੀਂ ਇੱਕ ਵਾਰ ਇਹਨੂੰ ਐਕਸਪਲੋਰ, ਮਤਲਬ ਯੂਜ਼ ਕਰਨੇ ਲਈ ਤੁਸੀਂ ਕਿਸੇ ਵੀ Samsung store ਜਾ ਸਕਦੇ ਹੋ। ਵੈਸੇ ਤਾਂ ਸਾਡਾ ਸਟੋਰ ਹੈ let's connect, sector 22, Chandigarh. ਤੇ ਬਾਕੀ ਤੁਸੀਂ ਆਓ, ਇੱਕ ਵਾਰ ਐਕਸਪਲੋਰ ਕਰੋ ਇਹਨਾਂ ਨੂੰ, Samsung Buds 3 FE ਨੂੰ।
ਸੋ Samsung ਦੇ AirPods ਦੇ ਫੀਚਰਸ ਸੰਸਕਾਰ ਨੇ ਦੱਸ ਦਿੱਤੇ ਨੇ। ਹੋਰ ਵੀ ਜਿਹੜੇ ਫੀਚਰਸ ਹੋਣਗੇ, ਉਹਦੇ ਬਾਰੇ ਅਪਡੇਸ਼ਨ ਜਿਹੜੀ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਦਿੰਦੇ ਰਵਾਂਗੇ। Samsung ਦੇ ਸਟੋਰ ਤੋਂ ਹੀ ਕੀ ਕੁਝ ਨਵਾਂ ਆਉਂਦਾ, ਇਹਦੇ ਬਾਰੇ ਤੁਸੀਂ ਸਾਡੇ ਨਾਲ ਜੁੜੇ ਰਹੋ। Let's connect ਜਿਹੜਾ ਸਟੋਰ ਹੈ ਇਹਨਾਂ ਦਾ, ਤੇ ਉੱਥੇ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗੈਜਟਸ ਦੇ ਜਿਹੜੇ ਨੇ ਅਪਡੇਸ਼ਨ ਦਵਾਂਗੇ, ਫੀਚਰਸ ਦੱਸਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਤੇ ਗੈਜਟਸ ਦੇ ਨਵੇਂ ਐਪੀਸੋਡ ਦੇ ਵਿੱਚ ਅੱਜ AirPods ਦੀ ਗੱਲ ਕਰਨੀ ਸੀ। Samsung ਦੇ ਨਵੇਂ AirPods ਜਿਹੜੇ ਆਏ ਨੇ, ਬਹੁਤ ਬਜਟ ਫਰੈਂਡਲੀ ਨੇ ਔਰ ਸੰਸਕਾਰ ਤੋਂ ਜਾਣ ਲੈਣੇ ਇਹਦੇ ਫੀਚਰਸ ਕੀ ਨੇ।
ਹੈਲੋ ਜੀ, ਸਾਡੇ Samsung ਦੇ Buds 3 FE ਆਏ ਆ, ਫੈਨ ਐਡੀਸ਼ਨ ਆਉਂਦੇ ਆ ਬੇਸਿਕਲੀ। ਇੱਕ Samsung ਦੇ Buds 3 Pro ਆਉਂਦੇ ਆ, Pro series ਆਈ ਥੀ ਪਹਿਲੇ, ਹੁਣ ਕੰਪਨੀ ਨੇ ਫੈਨ ਐਡੀਸ਼ਨ ਕੱਢੇ ਹੋਏ ਆ। ਐਕਚੁਅਲੀ ਕੀ ਹੁੰਦਾ ਨਾ, Buds 3 Pro same, actually design ਤਾਂ ਸੇਮ ਥਾ ਬੇਸਿਕਲੀ ਉਹਨਾਂ ਦਾ, ਬਟ ਕਿਆ ਥਾ ਨਾ, ਉਹਨਾਂ ਦਾ ਪ੍ਰਾਈਸ ਸੈਗਮੈਂਟ ਨਾ ਜ਼ਿਆਦਾ ਥਾ ਥੋੜਾ, ਮਤਲਬ 15 ਕੇ ਸੈਗਮੈਂਟ ਹਜ਼ਾਰ ਕੇ ਦੇ ਰੇਂਜ 'ਚ ਥਾ, 15-20 ਹਜ਼ਾਰ ਦੇ ਰੇਂਜ 'ਚ। ਤਾਂ ਕਈ ਵਾਰ ਕੀ ਹੁੰਦਾ ਥਾ ਨਾ, ਕਸਟਮਰਾਂ ਨੂੰ ਮਤਲਬ ਨਹੀਂ, ਮਤਲਬ ਅਫੋਰਡੇਬਲ ਨਹੀਂ ਹੁੰਦੇ ਥੇ। ਤਾਂ ਕੰਪਨੀ ਨੇ ਕੀ ਕੀਤਾ, ਉਹ ਸੇਮ ਡਿਜ਼ਾਈਨ ਵਿੱਚ ਸਾਡੇ Samsung ਦੇ Buds 3 FE ਕੱਢੇ ਹੋਏ ਹੈ। ਦੇਖੋ, ਜੇ ਇਹਨਾਂ ਦੀ ਗੱਲ ਕਰਾਂਗੇ ਤਾਂ ਸੇਮ ਇਹ ਐਜ਼ ਅ lightweight ਵੀ ਬਹੁਤ ਹੈ। ਦੇਖੋ, ਤੁਸੀਂ ਜੇ ਅਗਰ ਕੰਨ 'ਚ ਵੇਅਰ ਕਰੋਗੇ ਤਾਂ ਮਤਲਬ ਕਿਸੇ ਟਾਈਪ ਦਾ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਕੁਝ ਕੰਨ 'ਚ ਲਗਾਏ ਹੋਏ ਆ। ਈਵਨ ਇਹਨਾਂ ਦੀ ਬਾਕੀ ਗੱਲ ਕਰੋਗੇ, ਇਹਦੇ 'ਚ ANC ਆਉਂਦਾ ਹੈ, ਐਕਟਿਵ ਨੋਇਸ ਕੈਂਸਲੇਸ਼ਨ ਹੈ, ਤੇ ਮਤਲਬ ਕੋਈ ਵੀ ਇੰਟਰਪਸ਼ਨ ਨਹੀਂ ਹੋਏਗੀ ਕਿਸੇ ਵੀ ਮਿਊਜ਼ਿਕ 'ਚ। ਈਵਨ ਜੇ ਸਪੀਕਰ ਦੀ ਗੱਲ ਕਰੋਗੇ ਤਾਂ ਵੀ ਮਤਲਬ ਟੌਪ ਕਲਾਸ ਦੇ ਸਪੀਕਰ ਮਿਲਦੇ ਆ ਜਿਹੜੇ ਤੁਹਾਨੂੰ Buds 3 Pro 'ਚ ਮਿਲਦੇ। ਤੇ ਤਾਂ ਮਤਲਬ ਇਹ ਅੰਡਰ 10,000 ਦੇ ਬਜਟ 'ਚ ਤੁਹਾਨੂੰ ਮਤਲਬ 20,000 ਰੁਪਏ ਦੇ ਬਜਟ ਵਾਲੇ feel and look and feel ਆਏਗਾ। ਈਵਨ ਡਿਜ਼ਾਈਨ ਬਹੁਤ ਅੱਛਾ ਹੈ। ਇੱਕ ਵਾਰ ਡਿਜ਼ਾਈਨ ਦੇਖੋ ਤੁਸੀਂ, ਕਲਰ ਦਾ ਜਿਹੜਾ ਮਿਕਸਚਰ ਹੈ ਇਹਦਾ, ਇਹ ਬਹੁਤ ਅੱਛਾ ਹੈ। ਤੇ ਇਹ ਵੈਸੇ ਤਾਂ ਦੇਖੋ 12-13 ਹਜ਼ਾਰ ਦੇ ਹੈ, ਬਟ ਤੁਸੀਂ ਜਿੱਦਾਂ Samsung ਦੇ ਮਤਲਬ ਕੋਈ ਪ੍ਰੋਡਕਟ ਹੈ, ਉਹਦੇ ਨਾਲ ਪਰਚੇਜ਼ ਕਰਦੇ ਹੋ ਤਾਂ ਇਹਦੇ 'ਚ 4000 ਰੁਪਏ ਦਾ ਮੈਕਸਿਮਮ ਡਿਸਕਾਊਂਟ ਹੈ, ਤਾਂ ਇਹ 8-9 ਹਜ਼ਾਰ ਰੁਪਏ ਦੇ ਕਰੀਬ ਦੇ ਪੈਂਦੇ ਹੈ। ਤੇ ਤੁਸੀਂ ਇੱਕ ਵਾਰ ਇਹਨੂੰ ਐਕਸਪਲੋਰ, ਮਤਲਬ ਯੂਜ਼ ਕਰਨੇ ਲਈ ਤੁਸੀਂ ਕਿਸੇ ਵੀ Samsung store ਜਾ ਸਕਦੇ ਹੋ। ਵੈਸੇ ਤਾਂ ਸਾਡਾ ਸਟੋਰ ਹੈ let's connect, sector 22, Chandigarh. ਤੇ ਬਾਕੀ ਤੁਸੀਂ ਆਓ, ਇੱਕ ਵਾਰ ਐਕਸਪਲੋਰ ਕਰੋ ਇਹਨਾਂ ਨੂੰ, Samsung Buds 3 FE ਨੂੰ।
ਸੋ Samsung ਦੇ AirPods ਦੇ ਫੀਚਰਸ ਸੰਸਕਾਰ ਨੇ ਦੱਸ ਦਿੱਤੇ ਨੇ। ਹੋਰ ਵੀ ਜਿਹੜੇ ਫੀਚਰਸ ਹੋਣਗੇ, ਉਹਦੇ ਬਾਰੇ ਅਪਡੇਸ਼ਨ ਜਿਹੜੀ ਟਾਈਮ ਟੂ ਟਾਈਮ ਅਸੀਂ ਤੁਹਾਨੂੰ ਦਿੰਦੇ ਰਵਾਂਗੇ। Samsung ਦੇ ਸਟੋਰ ਤੋਂ ਹੀ ਕੀ ਕੁਝ ਨਵਾਂ ਆਉਂਦਾ, ਇਹਦੇ ਬਾਰੇ ਤੁਸੀਂ ਸਾਡੇ ਨਾਲ ਜੁੜੇ ਰਹੋ। Let's connect ਜਿਹੜਾ ਸਟੋਰ ਹੈ ਇਹਨਾਂ ਦਾ, ਤੇ ਉੱਥੇ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗੈਜਟਸ ਦੇ ਜਿਹੜੇ ਨੇ ਅਪਡੇਸ਼ਨ ਦਵਾਂਗੇ, ਫੀਚਰਸ ਦੱਸਾਂਗੇ। ਧੰਨਵਾਦ।